ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਿੱਛੇ ਜਿਹੇ ਅਸੀਂ ਨਾ ਇੱਕ ਵੀਡੀਓ ਬਣਾਈ ਸੀ ਬੱਕਰੀਆਂ ਦੇ ਚਾਰੇ ਤੇ, ਤੇ ਸਾਨੂੰ ਬਹੁਤ ਸਾਰੇ ਭਰਾਵਾਂ ਨੇ ਕਮੈਂਟ ਕੀਤੇ ਵੀ ਤੁਸੀਂ ਨਾ ਪੂਰੇ ਦਿਨ ਦੀ ਜਿਹੜਾ ਹੈਗਾ ਗਾ ਰੂਟੀਨ ਦੱਸੋ ਵੀ ਕੀ ਕੀ ਪਾਉਣੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਬਾਈ ਜੀ, ਸਾਰੇ ਬੱਕਰੀ ਪਾਲਕਾਂ ਦਾ ਵੱਖ-ਵੱਖ ਤਜਰਬਾ, ਵੱਖੋ ਵੱਖਰਾ ਖਾਣ ਨੂੰ ਦਿੰਦੇ ਆ, ਪਰ ਅਸੀਂ ਆਪਦੀਆਂ ਬੱਕਰੀਆਂ ਨੂੰ ਨਾਰਮਲ ਡਾਈਟ ਦੇ ਉੱਤੇ ਸਿਰਫ ਆਹ ਮੱਕੀ ਦਾ ਅਚਾਰ ਦੇ ਰਹੇ ਹਾਂ। ਇਸ ਨੂੰ ਅਸੀਂ ਹੁਣ ਲਗਾਤਾਰ 6-7 ਮਹੀਨੇ ਸਾਡਾ ਮੱਕੀ ਦਾ ਅਚਾਰ ਚੱਲਣਾ ਗਾ। ਪੂਰੀ ਸਰਦੀ ਜਦੋਂ ਜ਼ਿਆਦਾ ਧੁੰਦਾਂ ਪੈਣ ਲੱਗ ਗਈਆਂ, ਉਦੋਂ ਅਸੀਂ ਮੂੰਗਫਲੀ ਦਾ ਨੀਰਾ ਜਾਂ ਗੁਆਰੇ ਦਾ ਨੀਰਾ ਪਾਉਂਦੇ ਹਾਂ, ਠੀਕ ਹੈ ਜੀ। ਇਸ ਵਾਰੀ ਅਸੀਂ ਮੂੰਗਫਲੀ ਦਾ ਨੀਰਾ ਪਾਵਾਂਗੇ। ਉਸ ਤੋਂ ਬਾਅਦ ਫਿਰ ਅਗਲਾ ਜਦੋਂ ਧੁੰਦਾਂ ਨਿਕਲ ਗਈਆਂ, ਸਿਆਲ ਟੱਪ ਗਿਆ, ਫਿਰ ਅਸੀਂ ਅੱਗੇ ਜਾ ਕੇ ਜਿਵੇਂ ਜਮੀ ਹੋ ਗਈ, ਬਰਸੀਨ ਹੋ ਗਈ, ਮਹੀਨਾ ਡੇਢ ਮਹੀਨਾ ਉਹਦੇ ਤੇ ਟਪਾਵਾਂਗੇ। ਫਿਰ ਚੱਲ ਪਊਗਾ ਜੰਤਰ, ਠੀਕ ਹੈ ਜੀ। ਜੰਤਰ ਤੋਂ ਬਾਅਦ ਫਿਰ ਅਗਲਾ ਜਿਹੜਾ ਸਾਡਾ ਸਮਾਂ ਦੁਬਾਰੇ ਫਿਰ ਮੱਕੀ ਦਾ ਆ ਜਾਣਾ ਗਾ। ਸੋ ਸਾਡਾ ਇਹ ਨਾਰਮਲ ਡਾਈਟ ਹੈ, ਇਹਦੇ ਵਿੱਚ ਕੋਈ ਦਾਣਾ ਦੂਣਾ ਕੁਛ ਨਹੀਂ ਐਡ ਕਰਦੇ ਅਸੀਂ, ਨਾ ਕਣਕ ਪਾਉਣੇ ਆ, ਨਾ ਮੱਕੀ, ਨਾ ਛੋਲੇ, ਕੁਛ ਨਹੀਂ ਪਾਉਂਦੇ ਬੱਕਰੀਆਂ ਨੂੰ, ਨਾਰਮਲ ਡਾਈਟ ਤੇ ਰੱਖਦੇ ਆ। ਜਦੋਂ ਬੱਕਰੀ ਗੱਭਣ ਹੋ ਜਾਂਦੀ ਆ, 3 ਮਹੀਨਿਆਂ ਤੋਂ ਕ੍ਰਾਸ ਕਰ ਜਾਂਦੀ ਆ, ਜਦੋਂ ਬੱਕਰੀ ਦਾ ਡੇਢ ਕੁ ਮਹੀਨਾ ਰਹਿ ਜਾਂਦਾ ਸੂਣ ਦਾ, ਕਹਿਣ ਤੋਂ ਭਾਵ 3.5 ਮਹੀਨਿਆਂ ਦੀ ਗੱਭਣ ਹੋ ਜਾਂਦੀ ਆ, ਉਦੋਂ ਅਸੀਂ ਇਹਨਾਂ ਨੂੰ ਫੀਡ ਦਿੰਨੇ ਆ, ਟ੍ਰਾਂਜੈਕਸ਼ਨ ਫੀਡ ਜਿਹੜੀ ਕਾਰਗਿਲ ਦੀ ਆਉਂਦੀ ਹੈਗੀ। ਉਹ ਟ੍ਰਾਂਜੈਕਸ਼ਨ ਫੀਡ ਦੇ ਬਹੁਤ ਵਧੀਆ। ਪਹਿਲਾਂ ਮੈਂ ਪਲੱਸ ਲੈ ਕੇ ਆਉਣਾ, ਟ੍ਰਾਂਜੈਕਸ਼ਨ ਪਲੱਸ, ਫਿਰ ਕੁਝ ਦਿਨ ਪਾ ਕੇ ਉਦੋਂ ਬਾਅਦ ਅਗਲੀ ਬੋਰੀ ਜਿਹੜੀ ਆਪਣੀ ਚੱਲਦੀ ਆ, ਉਹ ਟ੍ਰਾਂਜੈਕਸ਼ਨ ਮਿਕਸ ਦੀ ਚੱਲਦੀ ਆ। ਉਹ ਫੀਡ ਪਾਉਣ ਦੇ ਨਾਲ ਇਹਦੇ ਫਾਇਦੇ ਇਹ ਹੋ ਜਾਂਦੇ ਆ, ਇੱਕ ਤਾਂ ਬੱਕਰੀ ਦਾ ਜਿਹੜਾ ਜਾਪਾ, ਚਾਹੇ ਉਹ ਪਹਿਲਣ ਹੈ, ਚਾਹੇ ਦੂਜੀ ਹੈ, ਕੁਛ ਵੀ ਆ, ਸੂੰਦੀ ਬੜੀ ਆਸਾਨੀ ਨਾਲ ਹੈ, ਸਾਫ਼ ਬਹੁਤ ਵਧੀਆ ਹੋ ਜਾਂਦੀ ਹੈ, ਦੁਬਾਰਾ ਜਲਦੀ ਉਹਦੀ ਪ੍ਰੈਗਨੈਂਸੀ ਸੇਫ ਰਹਿੰਦੀ ਹੈ, ਬੱਚੇ ਜਿਹੜੇ ਹੈਗੇ ਆ ਉਹ ਹੈਲਦੀ ਹੁੰਦੇ ਆ, ਬੱਕਰੀ ਦੁੱਧ ਤੇ ਚੰਗੀ ਆਉਂਦੀ ਆ, ਜਿਹਦੇ ਨਾਲ ਬੱਚੇ ਹੈਲਦੀ ਰਹਿੰਦੇ ਆ। ਜਿਹੜੇ ਜਾਨਵਰ ਫਾਰਮ ਦੇ ਉੱਤੇ ਰੱਖਣੇ ਆ, ਉਹ ਦਰਮਿਆਨੇ ਜਿਹੇ ਜਾਨਵਰ ਹੋਣੇ ਚਾਹੀਦੇ, ਉਹਨਾਂ ਨੂੰ ਐਵੇਂ ਬਾਹਲਾ ਤੁੰਨ ਕੇ ਨਹੀਂ ਰੱਖਣਾ ਚਾਹੀਦਾ। ਮੈਂ ਬਹੁਤ ਸਾਰੇ ਭਰਾਵਾਂ ਦੇ ਇਹ ਤਰੀਕੇ ਦੇ ਜਾਨਵਰ ਦੇਖੇ ਜਿਹੜੇ ਬਹੁਤ ਜ਼ਿਆਦਾ ਡਾਈਟ ਪਾ ਦਿੰਦੇ ਆ ਜਾਨਵਰਾਂ ਨੂੰ, ਇਹਨਾਂ ਨੂੰ ਅਟੈਕ ਆ ਜਾਂਦਾ ਕਿ ਉਹ ਫਾਰਮ ਦੇ ਉੱਤੇ ਖੜ੍ਹੇ ਰਹਿੰਦੇ ਆ, ਤੋਰਾ ਫੇਰਾ ਹੁੰਦਾ ਨਹੀਂ, ਖੁਰਾਕ ਖਾਈ ਜਾਂਦੇ ਆ। ਪਰ ਜਿਹੜੇ ਆਪਣੇ ਫਾਰਮ ਦੇ ਉੱਤੇ ਚਾਹੇ ਬੱਕਰੀ ਰੱਖਣੀ ਆ, ਚਾਹੇ ਰੱਖਣਾ ਤੁਸੀਂ ਆਪਣਾ ਬਰੀਡਰ ਰੱਖਣਾ ਗਾ, ਉਹਨਾਂ ਨੂੰ ਨਾਰਮਲ ਡਾਈਟ ਤੇ ਰੱਖੋ, ਨਾ ਉਹਨਾਂ ਨੂੰ ਲਿੱਸੇ ਹੋਣ ਦਿਓ, ਨਾ ਬਾਹਲੇ ਤਕੜੇ ਕਰੋ, ਦਰਮਿਆਨੇ ਰੱਖੋ। ਪਰ ਜਿਹੜੇ ਬੱਚੇ ਤੁਸੀਂ ਸੇਲ ਕਰਨੇ ਆ, ਜਿਹੜਾ ਜਾਨਵਰ ਸੇਲ ਕਰਨਾ, ਉਹਦੀ ਤੁਸੀਂ ਚੰਗੀ ਤਰੀਕੇ ਨਾਲ ਸੇਵਾ ਕਰ ਲਓ, ਸਾਂਭ ਸੰਭਾਲ ਕਰ ਲਓ, ਉਹਨੂੰ ਅਲੱਗ ਕੱਢ ਕੇ ਚਾਹੇ ਦਾਣੇ ਪਾ ਲਓ, ਚਾਹੇ ਉਹਨੂੰ ਫੀਡ ਪਾਓ। ਜਿਸ ਤਰੀਕੇ ਨਾਲ ਮੈਂ ਬੱਕਰੇ ਸੇਲ ਕਰਦਾ ਹੁੰਦਾ, ਜਿਵੇਂ ਬੀਟਲ ਦੇ ਬੱਕਰੇ ਆ ਤੇ ਜਾਂ ਛੋਟੇ ਬੱਚੇ ਆ, ਉਹਨਾਂ ਨੂੰ ਅਲੱਗ ਤੋਂ ਅਸੀਂ ਜਿਵੇਂ ਦਾਣੇ ਵਗੈਰਾ ਪਾ ਦਿੰਦੇ ਆ, ਜਿਵੇਂ ਕਿਸੇ ਨੂੰ ਛੋਲੇ ਪਾ ਤੇ, ਮੱਕੀ ਪਾ ਤੀ, ਮੂੰਗੀ ਪਾ ਤੀ, ਕਣਕ ਪਾ ਤੀ, ਜਾਂ ਕੋਈ ਫੀਡ ਕਿਸੇ ਵੀ ਤਰੀਕੇ ਦੀ ਜਿਹੜੀ ਬੱਚਿਆਂ ਨੂੰ ਗਰੋਥ ਕਰ ਦਿੰਦੀ ਆ, ਠੀਕ ਹੈ। ਆਮ ਨਾਰਮਲ ਇਹਨਾਂ ਦੀ ਡੀਵਾਰਮਿੰਗ ਹੁੰਦੀ ਆ, 3 ਮਹੀਨਿਆਂ ਤੋਂ ਹੁੰਦੀ ਆ। 3 ਮਹੀਨਿਆਂ ਤੋਂ ਇਹਨਾਂ ਨੂੰ ਪੇਟ ਦੇ ਕੀੜਿਆਂ ਵਾਲੀ ਦਵਾਈ ਦਿੰਦੇ ਆ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜੀ ਬੱਕਰੀ ਐਂ ਲੱਗਦਾ ਘੱਟ ਖਾਂਦੀ ਪੀਂਦੀ ਆ, ਉਹਨੂੰ ਲੀਵਰ ਟੌਨਿਕ ਦਿੰਦੇ ਆ। ਹਰ ਇੱਕ ਨੂੰ ਲੀਵਰ ਟੌਨਿਕ ਨਹੀਂ ਦਿੰਦੇ। ਲੀਵਰ ਟੌਨਿਕ ਸਿਰਫ ਦੇਖੋ ਇੱਕ ਲੀਵਰ ਵਾਲੀ ਦਵਾਈ ਆ, ਠੀਕ ਆ, ਨਾ ਕਿ ਕੋਈ ਖੁਰਾਕ ਵਾਲੀ ਚੀਜ਼ ਆ। ਮੰਨ ਲਓ ਵੀ ਅਸੀਂ ਸਾਰਾ ਕੁਝ ਵਧੀਆ ਖਾਣ ਪੀ ਰਹੇ ਆ, ਮਨੁੱਖ ਤੇ ਲਾ ਲਓ, ਤੇ ਜੇ ਤੁਸੀਂ ਵਧੀਆ ਖਾਂਦੇ ਪੀਂਦੇ ਹੋ ਤੇ ਡਾਕਟਰ ਤੁਹਾਨੂੰ ਜਾਂ ਕੋਈ ਬੰਦਾ ਸਲਾਹ ਦੇਵੇ ਤੁਹਾਨੂੰ ਵੀ ਤੂੰ ਲੀਵਰ ਟੌਨਿਕ ਲੈ ਲਾ, ਜਦੋਂ ਤੁਸੀਂ ਲੀਵਰ ਟੌਨਿਕ ਇੱਕ ਦਵਾਈ ਹੈ ਯਾਰ, ਨਾ ਕਿ ਕੋਈ ਖੁਰਾਕ ਹੈ। ਲੋਕ ਲੀਟਰਾਂ ਦੇ ਲੀਟਰ ਲੀਵਰ ਟੌਨਿਕ ਲਿਆ ਲਿਆ ਕੇ ਪਸ਼ੂਆਂ ਨੂੰ ਦੇਈ ਜਾਂਦੇ ਆ। ਸੋ ਇਹ ਚੀਜ਼ ਦਾ ਤੁਸੀਂ ਗੁਰੇਜ਼ ਕਰੋ। ਜਿਹੜੇ ਜਾਨਵਰ ਤੁਹਾਨੂੰ ਲੱਗਦਾ ਵੀ ਨਹੀਂ ਘੱਟ ਖਾਂਦਾ ਪੀਂਦਾ, ਉਹਨੂੰ ਕੋਈ ਲੱਗਦਾ ਨਹੀਂ, ਉਹਨੂੰ ਡੀਵਾਰਮਿੰਗ ਕਰਕੇ ਉਹਨੂੰ ਲੀਵਰ ਟੌਨਿਕ ਦੇ ਦਿਓ। ਮਹੀਨੇ 'ਚ 10 ਕੁ ਦਿਨ ਦੇ ਸਕਦੇ ਹੋ ਤੇ ਠੀਕ ਹੈ। ਉਹਦੇ ਨਾਲ ਜਦੋਂ ਤੁਹਾਡਾ ਪਸ਼ੂ ਚਾਰ ਕਰਨ ਲੱਗ ਗਿਆ, ਫਿਰ ਉਸ ਨੂੰ ਨਾ ਦਿਓ। ਜਾਂ ਕਿਸੇ ਨੂੰ ਮੋਕ ਲੱਗੀ ਹੈ, ਜਿਹਦਾ ਲੀਵਰ ਦੀ ਪ੍ਰੋਬਲਮ ਹੈਗੀ ਆ ਨਾ, ਉਹ ਚੀਜ਼ਾਂ ਦੇ ਵਿੱਚ ਆਪਾਂ ਇਹ ਚੀਜ਼ਾਂ ਵਰਤ ਸਕਦੇ ਹਾਂ। ਸੋ ਇਹ ਸਾਡਾ ਪੂਰੇ ਦਿਨ ਦਾ ਰੂਟੀਨ ਹੈ ਵੀਰੇ। ਆਮ ਅਸੀਂ ਤਾਂ ਹੁਣ 6-7 ਮਹੀਨੇ ਕੋਈ ਖਰਚਾ ਨਹੀਂਗਾ ਬੱਕਰੀਆਂ ਦੇ ਤੇ, ਕੋਈ ਇਹਨਾਂ ਨੂੰ ਕਣਕ ਨਹੀਂ ਪਾ ਰਹੇ, ਕੋਈ ਦਾਣਾ ਨਹੀਂ, ਕੋਈ ਫੀਡ ਨਹੀਂ ਐਕਸਟਰਾ। ਜਦੋਂ ਡੇਢ ਮਹੀਨਾ ਰਹਿ ਗਿਆ, ਉਦੋਂ ਬਸ ਅਸੀਂ ਫੀਡ ਸ਼ੁਰੂ ਕਰ ਦੇਣੀ ਆ। ਹੁਣ ਮੇਰੀਆਂ ਕਾਫੀ ਬੱਕਰੀਆਂ ਜਿਹੜੀਆਂ 20-25 ਬੱਕਰੀਆਂ ਦੇ ਡੇਢ ਕੁ ਮਹੀਨਾ ਰਹਿ ਗਿਆ, ਉਹਨਾਂ ਨੂੰ ਅਸੀਂ ਕਾਰਗਿਲ ਦੀ ਟ੍ਰਾਂਜੈਕਸ਼ਨ ਫੀਡ ਆ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ। ਸੋ ਆਸ ਕਰਦਾ ਵੀ ਸਾਰੇ ਭਰਾਵਾਂ ਨੂੰ ਇਹ ਮੈਸੇਜ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਖਰਚੇ ਜੇ ਆਪਣੇ ਘੱਟ ਰੱਖਾਂਗੇ ਤਾਂ ਹੀ ਆਪਾਂ ਸਕਸੈਸ ਹੋਵਾਂਗੇ। ਖਵਾਉਣ ਨੂੰ ਤਾਂ ਬਾਈ ਜੀ ਇਹਨਾਂ ਨੂੰ ਚਾਹੇ ਤੁਸੀਂ ਬਦਾਮ ਖਵਾ ਲਓ, ਚਾਹੇ ਇਹਨਾਂ ਨੂੰ ਤੁਸੀਂ ਘਿਓ ਪਿਆਈ ਚਲੋ, ਜੋ ਕੁਝ ਮਰਜ਼ੀ ਕਰੋ, ਇਹ ਜਵਾਬ ਨਹੀਂ ਦਿੰਦੀਆਂ, ਖਾ ਪੀ ਸਭ ਕੁਝ ਹੀ ਲੈਣਗੀਆਂ। ਪਰ ਸਾਨੂੰ ਉਨੇ ਕੁ ਖਰਚੇ ਸੀਮਤ ਰੱਖਣੇ ਚਾਹੀਦੇ ਆ ਜਿੰਨੇ ਕੁ ਸਾਨੂੰ ਕੋਈ ਬਚਤ ਹੋਵੇ। ਕਈ ਵਾਰੀ ਅਸੀਂ ਇਹਨਾਂ ਨੂੰ ਤਾਂ ਕੰਧਾਂ ਪੱਟ ਕੇ ਖਾ ਜਾਂਦੇ, ਜਾਨਵਰ ਇਦਾਂ ਦੇ ਹੁੰਦੇ ਆ। ਕਿਉਂ ਕਹਿੰਦੇ ਬੱਕਰੀ ਕਿਸੇ ਤੋਂ ਰੱਜੀ ਨਹੀਂ, ਮਹਾਰਾਜਾ ਰਾਜਿਆਂ ਤੋਂ ਵੀ ਨਹੀਂ ਰੱਜੀ ਇਹ, ਤੇ ਇਹ ਰੱਜਣ ਵਾਲਾ ਜਾਨਵਰ ਵੀ ਨਹੀਂ ਹੈਗਾ। ਇਸ ਕਰਕੇ ਇਹ ਲਿੱਸਾ ਨਾ ਹੋਵੇ, ਇਸ ਨੂੰ ਇਸ ਤਰੀਕੇ ਦੀ ਖੁਰਾਕ ਦਿਓ। ਤੇ ਜੇ ਮੈਸੇਜ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ।